ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਖਬਰ ਇੱਕ ਹੋਰ ਆ ਗਈ ਹੈ, ਯਾਨੀ ਇੱਕ ਹੋਰ ਕੇਸ ਦਰਜ ਹੋ ਚੁੱਕਿਆ ਬਿਕਰਮ ਸਿੰਘ ਮਜੀਠੀਆ ਦੇ ਉੱਤੇ। ਔਰ ਦੂਜੇ ਪਾਸੇ ਸਭ ਤੋਂ ਵੱਡੀ ਖਬਰ ਦੇਖਣ ਜਾ ਰਹੇ ਹੋ ਜਿਹੜੀ, ਉਹ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦੇ ਜ਼ਰੀਏ ਦਿਖਾਊਂਗਾ। ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਲੀਡਰ, ਯਾਨੀ ਇਹਨਾਂ ਦਾ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਕਤਲ ਦੇ ਦੋਸ਼ ਲੱਗੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਦਾ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਧੜਾ ਧੜ ਯਾਨੀ ਪੰਜਾਬ ਦੇ ਵਿੱਚ ਉਹ ਹਾਹਾਕਾਰ ਮਚਾਈ ਹੈ ਜਿਹੜੀ ਕਿ ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਚਾਹੁੰਦੇ ਸੀ ਕਿ ਭਾਈ ਬਾਦਲ ਕਿਆਂ ਦੇ ਉੱਤੇ ਨੱਥ ਪਾਉਣੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇਹਨਾਂ ਨੂੰ ਲੈ ਕੇ ਇੱਕ ਵੱਡੀ ਹਾਹਾਕਾਰ ਮੱਚੀ ਹੈ। ਤਾਂ ਅੱਜ ਸੁਖਬੀਰ ਸਿੰਘ ਬਾਦਲ ਕਿਵੇਂ ਫਸਦੇ ਨੇ, ਇਹ ਵੀ ਤੁਹਾਡੇ ਸਾਹਮਣੇ ਹੀ ਦਿਖਾਵਾਂਗੇ, ਕਿਉਂਕਿ ਜਿਹੜੇ ਸਬੂਤ ਹੱਥ ਲੱਗੇ ਨੇ ਕਤਲ ਮਾਮਲੇ ਦੇ, ਉਹੀ ਤੁਹਾਨੂੰ ਦਿਖਾਵਾਂਗੇ। ਔਰ ਸੁਖਬੀਰ ਸਿੰਘ ਬਾਦਲ ਖੁਦ ਮੰਨ ਰਹੇ ਨੇ, ਯਕੀਨ ਮੰਨੋ ਤੁਹਾਡੇ ਸਾਹਮਣੇ ਸੁਣਾਵਾਂਗੇ ਕਿ ਖੁਦ ਉਹਨਾਂ ਨੇ ਕਬੂਲਿਆ ਕਿ ਭਾਈ ਅਸੀਂ ਇਹ ਕੰਮ ਕੀਤੇ ਨੇ। ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਮੰਨੇ ਨੇ ਕਿ ਭਾਈ ਮੈਂ ਕਰਵਾਏ ਇਹ ਕਾਂਡ। ਤਾਂ ਅੱਜ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਕਿ ਮਾਮਲਾ ਕੀ ਹੈ, ਕਿਉਂਕਿ ਅਕਸਰ ਇਹਨਾਂ ਦੇ ਪਰਿਵਾਰ ਬੰਨੀਓ, ਯਾਨੀ ਸੁਖਬੀਰ ਬਾਦਲ ਦੀ ਘਰਵਾਲੀ ਹਰਸਿਮਰਤ ਕੌਰ ਬੰਨੀਓ ਬਹੁਤ ਵੱਡਾ ਦਾਅਵਾ ਕੀਤਾ ਗਿਆ ਪਿਛਲੇ ਦਿਨੀਂ ਕਿ ਭਾਈ ਬਿਕਰਮ ਸਿੰਘ ਮਜੀਠੀਆ ਤਾਂ ਪੋਲਾਂ ਖੋਲ੍ਹਦਾ ਸਰਕਾਰ ਦੀਆਂ, ਉਹਨੂੰ ਕਿਵੇਂ ਗ੍ਰਿਫਤਾਰ ਕਰ ਲਿਆ? ਸਾਡਾ ਪਰਿਵਾਰ ਤਾਂ ਕਦੇ ਝੁਕਿਆ ਨਹੀਂ, ਸਾਨੂੰ ਕਿਵੇਂ ਝੁਕਾ ਲਿਆ? ਬਹੁਤ ਸਾਰੇ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੇ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼ ਕੀਤੀ। ਹਰਸਿਮਰਤ ਕੌਰ ਨੇ ਆਪਣੀ ਬਿਆਨਬਾਜ਼ੀ ਦੇ ਵਿੱਚ ਜਦੋਂ ਉਹ ਲਾਈਵ ਹੋਈ, ਉਹਨੇ ਗੱਲ ਕਹੀ, ਕਹਿੰਦੀ ਪੰਜਾਬ ਦੇ ਮੁੱਖ ਮੰਤਰੀ ਦੀ ਹੈਸੀਅਤ ਹੀ ਹੈ ਨਹੀਂ ਕਿ ਸਾਨੂੰ ਗ੍ਰਿਫਤਾਰ ਕਰੇ ਜਾਂ ਸਾਡੇ ਉੱਤੇ ਕੋਈ ਵੀ ਮਾਮਲਾ ਦਰਜ ਕਰੇ। ਦੇਖੋ ਤੁਸੀਂ, ਇਸ ਗੱਲ ਤੋਂ ਸਿੱਧ ਹੁੰਦਾ ਹੈ ਕਿ ਜਿਹੜਾ ਬੰਦਾ ਮੁੱਖ ਮੰਤਰੀ ਨੂੰ ਨਹੀਂ ਸਮਝਦਾ, ਫਿਰ ਸਾਡੇ ਵਰਗੇ ਐਰੇ ਗੈਰੇ ਲੋਕਾਂ ਦਾ ਕੀ ਬਣੂ ਬਈ? ਅੱਜ ਤੁਹਾਨੂੰ ਸੁਖਬੀਰ ਬਾਦਲ ਦੇ ਉੱਤੇ ਕਤਲ ਦਾ ਮਾਮਲਾ ਕਿਵੇਂ ਦਰਜ ਹੁੰਦਾ ਤੇ ਕਿਵੇਂ ਸੁਖਬੀਰ ਬਾਦਲ ਆਪਣੇ ਮੂੰਹੋਂ ਮੰਨਦੇ ਨੇ ਕਿ ਭਾਈ ਮੇਰੇ ਤੋਂ ਇਹ ਦੋਸ਼ ਹੋਇਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਇਹਨਾਂ ਦੀ ਖਬਰ ਤੁਹਾਨੂੰ ਮੈਂ ਪਹਿਲਾਂ ਦਿਖਾਊਂਗਾ ਕਿ ਆਖਰ ਮਾਮਲਾ ਕੀ ਸੀ। ਇਹਨਾਂ ਦੇ ਸਮਰਥਕਾਂ ਦੁਆਰਾ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਗਏ, ਕਹਿੰਦੇ ਭਾਈ ਬਿਕਰਮ ਸਿੰਘ ਮਜੀਠੀਆ ਬੇਦੋਸ਼ਾ ਬੰਦਾ, ਸੱਚਾ ਬੰਦਾ। ਆਹ ਸੁਣ ਲਓ ਜਰਾ, ਬਿਕਰਮ ਸਿੰਘ ਮਜੀਠੀਆ ਦੇ ਉੱਤੇ ਹੋਰ ਕੇਸ ਦਰਜ ਹੋਣ ਜਾ ਰਿਹਾ ਔਰ ਕਸੂਤੇ ਫਸਦੇ ਜਾ ਰਹੇ ਬਿਕਰਮ ਸਿੰਘ ਮਜੀਠੀਆ, ਯਾਨੀ ਭਗਵੰਤ ਮਾਨ ਦੇ ਕਹਿਣ ਦੇ ਅਨੁਸਾਰ ਉਹਨਾਂ ਨੂੰ ਹੁਣ ਜੇਲ੍ਹ ਭੇਜਿਆ ਜਾਊਗਾ ਔਰ ਦੂਜੇ ਪਾਸੇ ਜ਼ਮਾਨਤ ਨਹੀਂ ਹੋਣ ਦਿੰਦੇ ਭਗਵੰਤ ਮਾਨ ਸਾਹਿਬ। ਇਹ ਗੱਲ ਖੁਦ ਮੁੱਖ ਮੰਤਰੀ ਨੇ ਕਹੀ ਹੈ ਕਿ ਮੈਂ ਹੁਣ ਜ਼ਮਾਨਤ ਨਹੀਂ ਹੋਣ ਦਿੰਦਾ, ਪੱਕੇ ਪੈਰਾਂ ਤੇ ਹੋ ਕੇ ਕਾਰਵਾਈ ਕੀਤੀ ਹੈ। ਤਾਂ ਹੁਣ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਿਵੇਂ ਮਾਮਲਾ ਦਰਜ ਹੁੰਦਾ, ਇਹ ਵੀ ਸੁਣ ਲਓ ਜਰਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਵੇਂ ਆਪਣੇ ਗੁਨਾਹਾਂ ਨੂੰ ਕਬੂਲਦੇ ਨੇ ਔਰ ਕਿਵੇਂ ਇਹਨਾਂ ਦੇ ਬਿਸਤਰਾ ਗੋਲ ਹੁੰਦਾ, ਉਹ ਵੀ ਤੁਹਾਡੇ ਸਾਹਮਣੇ ਹੀ ਸੁਣਾਵਾਂਗੇ। ਸੁਣੋ।
ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਬਿਕਰਮ ਸਿੰਘ ਮਜੀਠੀਆ ਤੇ ਰੇਡ ਦੇ ਦੌਰਾਨ ਆਪਣੇ ਸਮਰਥਕਾਂ ਨੂੰ ਭੜਕਾਉਣ ਦੀ ਸ਼ਿਕਾਇਤ ਆਈ ਹੈ। ਸਮਰਥਕਾਂ ਨੂੰ ਪੁਲਿਸ ਦੇ ਖਿਲਾਫ ਭੜਕਾਉਣ ਦੀ ਸ਼ਿਕਾਇਤ ਹੋਈ ਹੈ, ਜਿਸ ਤੋਂ ਬਾਅਦ ਜਾਂਚ ਟੀਮ ਨੂੰ ਧਮਕਾਉਣ, ਧੱਕਾ ਮੁੱਕੀ ਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਨੇ। ਸਮਰਥਕਾਂ ਨੂੰ ਜਾਂਚ ਟੀਮ ਤੇ ਹਮਲੇ ਲਈ ਉਕਸਾਉਣ ਦੀ ਵੀ ਕੰਪਲੇਂਟ ਕੀਤੀ ਗਈ ਹੈ। ਸ਼ਿਕਾਇਤ ਦੇ ਮੁਤਾਬਕ ਵਿਜੀਲੈਂਸ ਨੂੰ ਕਈ ਥਾਵਾਂ ਦੀ ਤਲਾਸ਼ੀ ਲੈਣ ਤੋਂ ਰੋਕਿਆ ਗਿਆ ਹੈ। ਵਿਜੀਲੈਂਸ ਨੂੰ ਸਬੂਤ ਇਕੱਠਾ ਕਰਨ ਤੋਂ ਰੋਕਣ ਲਈ ਹਮਲਾ ਕਰਵਾਇਆ ਗਿਆ। ਬਿਕਰਮ ਮਜੀਠੀਆ ਖਿਲਾਫ ਨਵਾਂ ਕੇਸ।
ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਹਰਸਿਮਰਤ ਕੌਰ ਕੀ ਕਹਿੰਦੀ ਸੀ, ਕਹਿੰਦੀ ਮੇਰਾ ਭਰਾ ਤਾਂ ਕਹਿੰਦੀ ਬੱਬਰ ਸ਼ੇਰ ਹੈ, ਬਹਾਦਰ ਹੈ, ਤੇ ਉਹ ਕਹਿੰਦੀ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ। ਤੇ ਅੱਜ ਉਹਦੀ ਪੋਲ ਜਿਹੜੀ ਹੁਣ ਖੁੱਲ੍ਹ ਰਹੀ ਹੈ, ਇਹ ਕੀ ਹੈ? ਵਿਜੀਲੈਂਸ ਦੇ ਅਫਸਰਾਂ ਨੇ ਇੱਕ ਹੋਰ ਕੇਸ ਠੋਕ ਦਿੱਤਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਿ ਭਾਈ ਉਹਨੇ ਉਕਸਾਇਆ, ਕੱਲ੍ਹ ਜਦੋਂ ਗ੍ਰਿਫਤਾਰੀ ਹੁੰਦੀ ਹੈ, ਉਹਨੇ ਆਪਣੇ ਸਮਰਥਕਾਂ ਨੂੰ ਉਕਸਾਇਆ ਕਿ ਤੁਸੀਂ ਅਫਸਰਾਂ ਦੇ ਉੱਤੇ ਹਮਲਾ ਕਰ ਦਿਓ। ਔਰ ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਤਿਜੋਰੀਆਂ ਹੋਰ ਦੇਖਣੀਆਂ ਸੀ, ਕਿੱਥੇ ਕਿੱਥੇ ਇਹਨਾਂ ਦਾ ਮਾਲ ਪੱਤਾ ਪਿਆ, ਉਹਨਾਂ ਤੋਂ ਵੀ ਉਹਨਾਂ ਅਫਸਰਾਂ ਨੂੰ ਰੋਕਿਆ ਗਿਆ। ਯਾਨੀ ਇਹਨਾਂ ਦੇ ਜਿਹੜੇ ਸਮਰਥਕ ਸੀ, ਉਹ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਮੌਜੂਦ ਸੀ। ਬਿਕਰਮ ਸਿੰਘ ਮਜੀਠੀਆ ਨੇ ਖੁਦ ਕਬੂਲਿਆ, ਕਹਿੰਦਾ ਮੈਨੂੰ ਇੱਥੇ ਬਹੁਤ ਸਾਰੇ ਲੋਕ ਮਿਲਣ ਆਏ ਸੀ, ਯਾਨੀ ਉਹਦੀ ਕੋਈ ਪਲੈਨਿੰਗ ਸੀ ਕਿ ਮੇਰੇ ਖਿਲਾਫ ਕੋਈ ਸਬੂਤ ਮੌਕੇ ਤੋਂ ਨਾ ਹੱਥ ਲੱਗ ਜੇ। ਬਾਅਦ ਦੇ ਵਿੱਚ ਉਹਨਾਂ ਨੂੰ ਆਸੇ-ਪਾਸੇ ਕੀਤਾ ਗਿਆ। ਇਸ ਮਾਮਲੇ ਦਾ ਇੱਕ ਕੇਸ ਹੋਰ ਦਰਜ ਹੋ ਗਿਆ। ਤਾਂ ਹੁਣ ਆ ਜਾਓ ਦੂਜੇ ਪਾਸੇ ਕਿ ਸੁਖਬੀਰ ਸਿੰਘ ਬਾਦਲ ਕਿਵੇਂ ਆਪਣੇ ਗੁਨਾਹਾਂ ਨੂੰ ਕਬੂਲਦੇ ਔਰ ਕਿਹੜਾ ਬੰਦਾ ਇਹਨਾਂ ਦੇ ਖਿਲਾਫ ਪੂਰਾ ਮਾਮਲਾ ਕੱਢ ਲਿਆ ਕਿ ਇਹ ਪੂਰੇ ਕਤਲਾਂ ਦੇ ਦੋਸ਼ੀ ਨੇ, ਇਹਦਾ ਵੀ ਬਿਸਤਰਾ ਗੋਲ ਹੋਣ ਜਾ ਰਿਹਾ। ਤਾਂ ਸੁਣੋ ਜਰਾ ਧਿਆਨ ਦੇ ਨਾਲ ਤੇ ਇਹਨੂੰ ਬਾਦਲ ਵੀ ਸੁਣਨ, ਸੁਣੋ।
ਨੇ। ਉਹੀ ਪੁਲਿਸ ਹੈ ਤੁਹਾਡੇ ਹੀ, ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ। ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਬੇਅਦਬੀ ਕਾਂਡ ਵਾਪਰਿਆ ਤੁਹਾਡੇ, ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ, ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ, ਔਰ ਗੁਰੂ ਘਰ ਦੇ ਦੋਖੀ ਸਵਾਂਗ ਰਚਣ ਵਾਲੇ ਨੂੰ ਤੁਸੀਂ ਪੁਸ਼ਤ ਪਨਾਹੀ ਕੀਤੀ, ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ, ਉਹਦੇ ਡੇਰਿਆਂ ਦੀ ਰਾਖੀ ਕੀਤੀ। ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ। ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ, ਜਿਹੜਾ ਅੱਜ ਤੁਹਾਡੇ ਨਾਲ ਹੋਇਆ। ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ, ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਛ ਬੀਤਿਆ ਤੁਹਾਡੇ ਸਾਹਮਣੇ, ਜੋ ਹੱਡੀਂ ਬੀਤਿਆ, ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਦਾ। ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਬਾਦਲਾਂ ਨੇ, ਮਜੀਠੀਆਂ ਨੇ ਆਹੀ ਕੁਛ ਕੀਤਾ ਜੋ ਕੁਛ ਅੱਜ ਇਹਨਾਂ ਨਾਲ ਹੋ ਰਿਹਾ। ਇਹਨਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ 'ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜੈ ਸੋ ਲੁਣੈ।
ਸ਼ਾਇਦ ਇਹ ਪ੍ਰਚਾਰਕ ਦਾ ਨਾਮ ਮੈਨੂੰ ਯਾਦ ਨਹੀਂ, ਪਰ ਸ਼ਾਇਦ ਇਸ ਪ੍ਰਚਾਰਕ ਦਾ ਨਾਮ ਦਾਦੂ ਵਾਲਾ। ਯਾਨੀ ਇਹਨਾਂ ਨੇ ਖੁਲਾਸਾ ਕੀਤਾ, ਕਹਿੰਦਾ ਵੀ ਮੇਰੇ ਸਾਹਮਣੇ ਸੁਖਬੀਰ ਬਾਦਲ ਸਪੀਚ ਦੇ ਰਿਹਾ ਸੀ। ਉਹ ਕਹਿੰਦਾ ਭਾਈ ਸਾਡੇ ਰਾਜ ਦੇ ਵਿੱਚ ਕਿਸੇ ਦੇ ਨਾਲ ਜ਼ਿਆਦਤੀ ਹੋਈ ਹੈ ਤਾਂ ਦੱਸੋ। ਇਹ ਕਹਿੰਦੇ ਨੇ ਕਿ ਮੈਂ ਉੱਠ ਕੇ ਕਿਹਾ ਕਿ ਮੇਰੇ ਨਾਲ ਹੋਈ ਹੈ।
ਕਿਉਂਕਿ ਬਹੁਤ ਸਾਰੇ ਸਿੱਖਾਂ ਨੂੰ ਇਹਨਾਂ ਨੇ ਬੰਧਕ ਬਣਾ ਬਣਾ ਕੇ ਗੋਲੀਆਂ ਵੀ ਮਾਰੀਆਂ, ਬਹੁਤ ਸਾਰੇ ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕਰਵਾਇਆ, ਬਹੁਤ ਸਾਰੇ ਪ੍ਰਚਾਰਕਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ। ਉਹਨਾਂ ਦੇ ਵਿੱਚੋਂ ਇੱਕ ਬੰਦਾ ਇਹ ਵੀ ਸੀ। ਇਹ ਕਹਿੰਦਾ, ਜਦੋਂ ਮੈਂ ਉੱਠ ਕੇ ਕਿਹਾ ਸੁਖਬੀਰ ਬਾਦਲ ਨੂੰ ਕਿ ਮੇਰੇ ਨਾਲ ਜ਼ਿਆਦਤੀ ਹੋਈ ਹੈ, ਮੇਰੇ ਨਾਲ ਕਰੋ ਗੱਲ, ਕਹਿੰਦਾ ਭਾਈ ਦੱਸ। ਕਹਿੰਦਾ ਵੀ ਤੁਸੀਂ ਮੈਨੂੰ ਜੇਲ੍ਹ ਦੇ ਵਿੱਚ ਫੜਾਇਆ। ਉਲਟਾ ਪਤਾ ਕੀ ਕਿਹਾ ਸੁਖਬੀਰ ਬਾਦਲ ਨੇ? ਕਹਿੰਦਾ ਉਹ ਤਾਂ ਮੈਂ ਤਾਂ ਤੁਹਾਡੇ ਤੇ ਪਰਚੇ ਪਵਾਉਂਦਾ ਸੀ, ਤਾਂ ਤੁਹਾਨੂੰ ਜੇਲ੍ਹਾਂ ਦੇ ਵਿੱਚ ਧੱਕਦਾ ਸੀ, ਤੁਸੀਂ ਸਰਸੇ ਵਾਲੇ ਸਾਹਿਬ ਦੇ ਖਿਲਾਫ ਬੋਲਦੇ ਸੀ। ਤਾਂ ਹੁਣ ਤੁਸੀਂ ਦੱਸੋ, ਇਹ ਕੌਮ ਦੇ ਐਡੇ ਦੋਸ਼ੀ ਬੰਦੇ, ਇਹਨਾਂ ਨੂੰ ਅੱਜ ਪ੍ਰਮਾਤਮਾ ਸਜ਼ਾ ਦੇ ਰਿਹਾ। ਤੇ ਹਰਸਿਮਰਤ ਕੌਰ ਦੇ ਹਲਕ ਦੇ ਵਿੱਚ ਹਲੇ ਵੀ ਹੰਕਾਰ ਝਲਕਦਾ ਸੀ, ਜਦੋਂ ਕਹਿੰਦੀ ਸੀ ਮੁੱਖ ਮੰਤਰੀ ਨੂੰ ਨਹੀਂ ਯਾਰ ਕੁਛ ਸਮਝਦੇ। ਕਹਿੰਦੀ ਮੁੱਖ ਮੰਤਰੀ ਕਿਹੜੇ ਬਾਗ ਦੀ ਮੂਲੀ ਹੈ, ਕਿਹੜੇ ਖੇਤ ਦੀ ਮੂਲੀ ਹੈ, ਸਾਡੇ ਪਰਿਵਾਰ ਦੇ ਉੱਤੇ ਕਿਵੇਂ ਐਕਸ਼ਨ ਲੈ ਲਿਆ। ਉਹ ਚਾਹੁੰਦੇ ਆ ਵੀ ਅਸੀਂ ਪੰਜਾਬ ਨੂੰ ਲੁੱਟਦੇ ਰਹੀਏ ਤੇ ਪੰਜਾਬ ਦੇ ਲੋਕ ਵੀ ਅੱਖਾਂ ਮੀਚੀ ਰਹਿਣ। ਤੇ ਭਾਈ ਜਿਹੜਾ ਮੁੱਖ ਮੰਤਰੀ ਨਵੇਂ ਤੋਂ ਨਵਾਂ ਬਣੂਗਾ, ਹੁਣ ਸਾਨੂੰ ਤਾਂ ਇਨਕਾਰ ਦਿੱਤਾ, ਜਿਹੜਾ ਵੀ ਮੁੱਖ ਮੰਤਰੀ ਬਣੂਗਾ ਸਾਡੇ ਤੋਂ ਡਰ ਕੇ ਰਵੇ। ਐਸੇ ਕਰਕੇ ਤਾਂ ਇਹਨਾਂ ਦਾ ਭਤੀਜਾ ਕਹਿੰਦਾ ਸੀ ਉਹਦੇ ਸੁਖਬੀਰ ਬਾਦਲ ਦਾ, ਛੋਟਾ ਜਿਹਾ 16 ਕੁ ਸਾਲ ਦਾ, ਉਹ ਆਪਣੀ ਇੰਟਰਵਿਊ ਦੇ ਵਿੱਚ ਕੀ ਕਹਿੰਦਾ ਸੀ, ਮੈਂ ਉਹਦੀ ਵੀਡੀਓ ਪਾ ਰੱਖੀ ਹੈ। ਉਹ ਕਹਿੰਦਾ ਸਾਡੇ ਸੁਖਬੀਰ ਬਾਦਲ ਦੀ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ ਵੀ ਜ਼ਿਆਦਾ ਪਾਵਰ ਹੈ। ਤਾਂ ਫਿਰ ਦਾਲ ਦੇ ਵਿੱਚ ਕੁਝ ਕਾਲਾ ਤਾਂ ਹੈ ਤਾਂ ਜ਼ਰੂਰ ਹੈ। ਇਹਦਾ ਮਤਲਬ ਕੀ ਹੈ ਕਿ ਭਾਈ ਇਹ 2 ਨੰਬਰ ਦੇ ਧੰਦੇ ਦੇ ਨਾਲ 3500 ਏਕੜ ਕਿੱਲਾ ਇਹਨਾਂ ਦੇ ਕੋਲ ਜ਼ਮੀਨ ਦਾ ਵੀ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਲੋਕਾਂ ਦਾ ਗਲ ਵੱਢਿਆ, ਤਾਂ ਉਹਦਾ ਇੱਕ ਸਿੰਘਾਸਨ ਬਣਾ ਕੇ ਉਹਦੇ ਉੱਤੇ ਬੈਠੇ ਨੇ ਅੱਜ ਇਹ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਕਿ ਥੋੜਾ ਜਿਹਾ ਸੋਚ ਸਮਝ ਕੇ 25 ਸਾਲ ਤੱਕ ਜਿਹੜਾ ਇਹਨਾਂ ਨੇ ਖੂਨ ਤੁਹਾਡਾ ਪੀਤਾ ਹੈ, ਹੁਣ ਰਹਿਣ ਦਿਓ ਯਾਰ। ਹੁਣ ਆਪਣੀ ਮਨਮਾਨੀ ਦੇ ਨਾਲ ਜਿਹੜੀਆਂ ਸਰਕਾਰਾਂ ਚੁਣਨੀਆਂ ਉਹ ਤੁਹਾਡੇ ਸਾਹਮਣੇ ਹੈ। ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰਨ ਵਾਲੀ ਸਾਡੀ ਅੱਜ ਦੀ ਸਰਕਾਰ ਹੈ ਤੇ ਇਹੀ ਬਿਕਰਮ ਸਿੰਘ ਮਜੀਠੀਆ ਹੈ। ਲੋਕ ਕਹਿੰਦੇ ਨੇ ਹੁਣ ਅੰਮ੍ਰਿਤਪਾਲ ਸਿੰਘ ਨੂੰ ਵੀ ਮੁੱਖ ਮੰਤਰੀ ਬਣਾ ਕੇ ਕੱਢਣਾ। ਟੱਕਰਾਂ ਦੋ ਹੀ ਰਹਿ ਗਈਆਂ ਪੰਜਾਬ ਵਾਲਿਓ, ਜਾਂ ਤਾਂ ਅੰਮ੍ਰਿਤਪਾਲ ਸਿੰਘ ਤੇ ਜਾਂ ਭਾਈ ਆਮ ਆਦਮੀ ਪਾਰਟੀ। ਇਹਨਾਂ ਦੋਵਾਂ ਚੋਂ ਹੀ ਸਰਕਾਰ ਬਣੂਗੀ, ਇਹਨਾਂ ਦਾ ਤਾਂ ਤੁਸੀਂ ਹੁਣ ਖਿਆਲ ਹੀ ਛੱਡ ਦਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।